ਇਸ ਵਾਰ ਦੇ ਲੋਕ ਸਭਾ ਇਲੈਕਸ਼ਨਾਂ ਤੇ ਨਜ਼ਰ ਮਾਰੀਏ ਤਾਂ ਪੰਜਾਬ ਦੀ ਸਿਆਸਤ ਨੇ ਨਵੇਂ ਪੰਥਕ ਚਿਹਰੇ ਪੰਜਾਬ ਨੂੰ ਦਿੱਤੇ ਨੇ। ਸਰਬਜੀਤ ਸਿੰਘ ਖਾਲਸਾ, ਸਰਦਾਰ ਬੇਅੰਤ ਸਿੰਘ ਦੇ ਬੇਟੇ, ਇਲੈਕਸ਼ਨ ਜਿੱਤ ਕੇ ਆਏ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਫਰੀਦਕੋਟ ਤੋਂ ਉਹਨਾਂ ਨੇ ਇੱਕ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤਿਆ ਹੈਗਾ, ਤਾਂ ਫਰੀਦਕੋਟ ਨੂੰ ਲੈ ਕੇ ਵਿਜ਼ਨ ਕੀ ਰਹੇਗਾ, ਇਹ ਪੂਰੇ ਦਾ ਪੂਰਾ ਇਲੈਕਸ਼ਨ ਕਿਵੇਂ ਰਿਹਾ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਵਾਗਤ ਹੈ ਖਾਲਸਾ ਜੀ ਬਹੁਤ ਬਹੁਤ ਜ਼ੀ ਮੀਡੀਆ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਖਾਸ ਤੌਰ ਤੇ ਦੇਖਿਆ ਜਾਵੇ ਫਰੀਦਕੋਟ ਦੇ ਲੋਕਾਂ ਦੇ ਵੱਲੋਂ ਇੱਕ ਵੱਡੀ ਸੇਵਾ ਤੁਹਾਨੂੰ ਦਿੱਤੀ ਗਈ ਹੈ ਔਰ ਪੰਥਕ ਸਿਆਸਤ ਦੇ ਵਿੱਚ ਮੈਂ ਕਹਿੰਦਾ ਕਿ ਇੱਕ ਨਵੇਂ ਚਿਹਰੇ ਦਾ ਜਨਮ ਹੋਇਆ ਹੈਗਾ ਤੁਹਾਡਾ ਔਰ ਦੂਸਰਾ ਕੇ ਲਈ ਅੰਮ੍ਰਿਤਪਾਲ ਸਿੰਘ।
ਹਾਂਜੀ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੀ ਆਪਣਾ ਸਾਰੀ ਸਿੱਖ ਸੰਗਤ ਦਾ, ਇਕੱਲੇ ਫਰੀਦਕੋਟ ਦੇ ਨਹੀਂ, ਬਾਹਰੋਂ ਵੀ, ਖਾਸ ਕਰ ਫਰੀਦਕੋਟ ਦੇ ਆਂਦਾ। ਦੇਖੋ ਜੀ, ਉਹਨਾਂ ਨੇ ਬਹੁਤ ਮੁੰਡਿਆਂ ਨੇ, ਮੈਂ ਪਹਿਲਾਂ ਵੀ ਕਿਹਾ, ਜੇ ਮੈਂ ਹਾਰ ਵੀ ਜਾਂਦਾ ਨਾ, ਮੈਂ ਤਾਂ ਵੀ ਨਹੀਂ ਸੀ ਭੁੱਲਣਾ। ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ ਮੁੰਡਿਆਂ ਨੇ। 45-46 ਡਿਗਰੀ ਟੈਂਪਰੇਚਰ ਦੇਖ ਲਓ, ਜੇਠ ਦਾ ਮਹੀਨਾ, ਕਿੰਨੀ ਗਰਮੀ ਹੁੰਦੀ ਹੈ। ਉਹਨਾਂ ਨੇ ਮਤਲਬ ਭੱਜ ਨੱਠ ਕੀਤੀ ਇੰਨੀ ਗਰਮੀ ਦੇ ਵਿੱਚ, ਮੋਟਰਸਾਈਕਲਾਂ 'ਤੇ ਘੁੰਮੇ ਫਿਰੇ ਬਹੁਤ। ਮਤਲਬ ਮੈਂ ਅਤੇ ਬਾਹਰ ਦਿਆਂ ਦਾ ਜਿਨ੍ਹਾਂ ਨੇ ਮੈਨੂੰ ਫਾਈਨੈਂਸ਼ਲੀ ਮਦਦ ਕੀਤੀ ਅਤੇ ਵੈਸੇ ਵੀ ਬਾਹਰੋਂ ਬਹੁਤ ਸੁਨੇਹੇ ਲਾਏ ਹੈ ਸਿੱਖ ਸੰਗਤ ਨੇ ਮੈਨੂੰ ਵੋਟ ਪਾਉਣ ਲਈ, ਮੈਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਹੈ ਜੀ।
ਸਰਬਜੀਤ ਜੀ, ਕਿਹੜੇ ਅਜਿਹੇ ਫੈਕਟਰ ਤੁਹਾਨੂੰ ਲੱਗਦੇ ਜਿਹੜੀ ਤੁਹਾਡੀ ਜਿੱਤ ਦੇ ਕਾਰਨ ਬਣੇ ਨੇ? ਕਿਉਂਕਿ ਆਮ ਤੌਰ ਤੇ ਦੇਖਿਆ ਜਾਵੇ ਪਾਰਟੀਆਂ ਦੇ ਵੱਡੇ ਵੱਡੇ ਕੈਡਰ ਸੀ, ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਹੈ, ਕੋਈ ਸਾਬਕਾ ਪ੍ਰਧਾਨ ਹੈ, ਪਰ ਤੁਸੀਂ ਇੱਕ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ ਸੀ ਔਰ ਕਾਫਲੇ ਤੁਹਾਡੇ ਉਹਨਾਂ ਤੋਂ ਜ਼ਿਆਦਾ ਲੰਬੇ ਨਜ਼ਰ ਆ ਰਹੇ ਸੀਗੇ।
ਜਿਹੜਾ ਫਰੀਦਕੋਟ ਹਲਕਾ ਹੈ ਨਾ, ਇਹ ਪੰਥਕ ਏਰੀਆ ਹੈ। ਇਹ ਲੋਕ ਸ਼ਹੀਦ ਬੇਅੰਤ ਸਿੰਘ ਦੀ ਜ਼ਿਆਦਾ ਮਤਲਬ ਜਜ਼ਬਾਤ ਹੈ ਇਹਨਾਂ ਦੇ ਸਿੱਖ ਕੌਮ ਦੇ ਨਾਲ ਜੁੜੇ ਹੋਏ। ਜਿਵੇਂ ਇਲਾਕਾ ਇਲਾਕਾ ਹੁੰਦਾ ਹੈ ਨਾ, ਥੋੜ੍ਹਾ ਜਿਹਾ ਫਰਕ ਹੁੰਦਾ। ਉਰੇ ਦੇ ਬਹੁਤ ਪੰਥਕ ਏਰੀਆ ਹੈ, ਇਹਨਾਂ ਦੇ ਜਜ਼ਬਾਤ ਸਿੱਖੀ ਨਾਲ ਬਹੁਤ ਜੁੜੇ ਹੋਏ ਹੈ ਅਤੇ ਮੈਂ ਇਹੀ ਮੇਨ ਕਾਰਨ ਰਿਹਾ ਹੈ ਕਿ ਇੰਨਾ ਮੈਨੂੰ ਪਿਆਰ ਉਤਸ਼ਾਹ ਮਿਲਿਆ ਹੈ।
ਇਸ ਤੋਂ ਪਹਿਲਾਂ ਬਹੁਤ ਸਾਰੇ ਤੁਸੀਂ ਇਲੈਕਸ਼ਨ ਲੜੇ, ਪਰ ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਤ ਨਹੀਂ ਮਿਲ ਸਕੀ।
ਹਾਂਜੀ,
ਇਸ ਵਾਰ ਇਲੈਕਸ਼ਨ ਵੀ ਲੜੇ, ਜਿੱਤ ਵੀ ਮਿਲੀ ਔਰ ਜਿੱਤ ਵੀ ਅਜਿਹੀ ਕਿ ਇੱਕ 50,000 ਤੋਂ ਉੱਤੇ ਦੀ ਲੀਡ ਚਲੀ ਗਈ।
ਹਾਂਜੀ, ਗੱਲ ਇਹ ਹੈ ਜੀ, ਮੈਨੂੰ ਨਾ ਇਸ ਵਾਰੀ ਜਦੋਂ ਮੈਂ ਇਲੈਕਸ਼ਨ ਲੜਿਆ ਹੈ ਹੁਣ, ਮੈਨੂੰ ਬਹੁਤ ਜਣਿਆਂ ਨੇ ਕਿਹਾ, ਇਲੈਕਸ਼ਨ ਦੇ ਥਰੂ ਆਊਟ ਇਲੈਕਸ਼ਨ ਵੀ ਕਿਹਾ ਹੈ ਕਿ ਬਾਈ ਜੀ, ਜੇ ਤੁਸੀਂ ਕਿਸੇ ਪਾਰਟੀ ਵੱਲੋਂ ਇਲੈਕਸ਼ਨ ਲੜਦੇ, ਅਸੀਂ ਤੁਹਾਡੇ ਨਾਲ ਤੁਰਨਾ ਨਹੀਂ ਸੀ, ਤੁਹਾਡੀ ਮਦਦ ਨਹੀਂ ਸੀ ਕਰਨੀ। ਮਤਲਬ ਉਹਨਾਂ ਨੇ ਕਲੀਅਰ ਕੱਟ ਵੇ ਨਾਲ ਕਹਿ ਤਾ ਬਈ ਜੇ ਤੁਸੀਂ ਆਜ਼ਾਦ ਖੜ੍ਹੇ ਹੋ, ਅਸੀਂ ਤਾਂ ਹੀ ਤੁਹਾਡੇ ਨਾਲ ਹੈ, ਤਾਂ ਹੀ ਇੰਨੀ ਇਕੱਠ ਤੁਹਾਡੇ ਨਾਲ ਹੈ। ਕਿਉਂਕਿ ਜਿਹੜੀਆਂ ਪਾਰਟੀਜ਼ ਹੁੰਦੀਆਂ ਨਾ, ਪਾਰਟੀਜ਼ ਦਾ ਵਿਰੋਧ ਹੁੰਦਾ ਹੈ ਹਰੇਕ ਪਾਰਟੀ ਦਾ। ਇੱਕ ਪਾਰਟੀ ਦਾ ਹੁੰਦਾ ਹੈ, ਇੱਕ ਸੀਮਿਤ ਦਾਇਰਾ ਹੁੰਦਾ ਪਾਰਟੀ ਦਾ। ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਹੈ, ਇਹਨਾਂ ਦਾ ਸਮੁੱਚੀ ਚਾਹੇ ਨਹੀਂ ਵੋਟ ਪਾਈ ਜਿਨ੍ਹਾਂ ਨੇ, ਉਹਨਾਂ ਚੋਂ ਵੀ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਹੜੇ ਰਿਗਾਰਡ ਸ਼ਹੀਦ ਭਾਈ ਬੇਅੰਤ ਸਿੰਘ ਦਾ ਹੀ ਕਰਦੇ ਆ, ਪਰ ਮਤਲਬ ਨਹੀਂ ਜਿਵੇਂ ਉਹ ਹੋਇਆ। ਇਹਨਾਂ ਦਾ ਤਾਂ ਜਿਹੜਾ ਨਾਮ ਹੈ ਬਹੁਤ ਉੱਚਾ ਨਾਮ ਹੈ, ਇਹ ਤਾਂ ਰਹਿੰਦੀ ਦੁਨੀਆ ਤੱਕ ਰਹਿਣਾ।
ਪਹਿਲਾਂ ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨਾਲ ਕੰਮ ਕੀਤਾ, ਇਲੈਕਸ਼ਨ ਵੀ ਉਹਨਾਂ ਤੋਂ ਲੜੇ, ਮਾਨ ਸਾਹਿਬ ਨੇ ਵੀ ਵੀਡੀਓ ਚੰਗੀਆਂ ਜਾਰੀ ਕੀਤੀਆਂ ਇਲੈਕਸ਼ਨ ਦੇ ਟਾਈਮ, ਪਰ ਫਿਰ ਵੀ ਜਿੱਤ ਮਿਲਦੀ ਹੈ।
ਹਾਂਜੀ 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 ਹਾਂਜੀ।
ਮਾਨ ਸਾਹਿਬ ਤੀਜੇ ਨੰਬਰ ਤੇ ਆਉਂਦੇ ਨੇ ਔਰ ਉਹ ਵੀ ਲਗਭਗ 1.75 ਲੱਖ ਦੀ ਕਹਿ ਲਈਏ ਕਿ ਫਰਕ ਦੇ ਨਾਲ, ਔਰ ਤੁਸੀਂ ਪਹਿਲੇ ਨੰਬਰ ਤੇ ਆਉਂਦੇ, ਉਹ ਵੀ 50,000 ਤੋਂ ਵੱਧ ਲੀਡ ਦੇ ਨਾਲ।
ਮੈਂ ਤਾਂ ਜੀ ਕਹਿ ਰਿਹਾ ਤੁਹਾਨੂੰ ਬਈ ਮਾਨ ਸਾਹਿਬ ਨਾ ਇੱਕ ਵਾਰੀ ਸ਼ੋਅ ਕਰ ਦੇਣ ਬਈ ਮੈਂ ਉਹਨਾਂ ਤੋਂ ਕਦੇ ਵੀ ਟਿਕਟ ਮੰਗੀ ਹੋਵੇ। ਮੈਂ ਉਹਨਾਂ ਤੋਂ ਕਦੀ ਟਿਕਟ ਨਹੀਂ ਮੰਗੀ, ਨਾ ਤਾਂ ਮੈਂ 2004 'ਚ ਮੰਗੀ ਹੈ, ਨਾ ਮੈਂ ਮੰਗੀ ਹੈ 2007 'ਚ। 7 'ਚ ਵੀ ਇਹਨਾਂ ਦੇ ਬੰਦੇ ਆਏ ਸੀ, 4 'ਚ ਵੀ ਇਹਨਾਂ ਦੇ ਬੰਦੇ ਆਏ ਸੀ, 9 'ਚ ਵੀ ਇਹਨਾਂ ਦੇ ਬੰਦੇ ਆਏ ਸੀ। 9 'ਚ ਮੈਂ ਮਨਾ ਕਰਤਾ ਸੀ, ਕਿਉਂਕਿ ਉਸ ਟਾਈਮ ਕਈ ਕਿਸੇ ਗੱਲ ਕਰਕੇ ਮੈਂ ਮਾਨ ਸਾਹਿਬ ਨਾਲ ਜੁੜਿਆ ਸੀ ਵੀ ਮੇਰੀ ਹਾਲਾਤ ਠੀਕ ਨਹੀਂ ਸੀ। ਇਹ ਕਹਿੰਦੇ ਸੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਫਾਈਨੈਂਸ਼ੀਅਲੀ ਕਾਰੋਬਾਰ ਚਲਾ ਕੇ ਦੇਵਾਂਗੇ, ਵੀ ਤੁਸੀਂ ਸਾਡੇ ਨਾਲ ਚੱਲੋ। ਅਤੇ ਮੈਂ ਦੇਖ ਲਿਆ ਵੀ ਜਿਹੜੇ ਬੰਦੇ ਨੇ 4 ਸਾਲਾਂ 3 ਸਾਲਾਂ 'ਚ ਨਹੀਂ ਮੇਰਾ ਕੁਛ ਸਵਾਰਿਆ, ਉਹ ਅੱਗੇ ਵੀ ਨਹੀਂ ਸਵਾਰਦਾ। ਬਈ ਫੇਰ ਤਾਂ ਇਹ ਮਤਲਬ ਇਹ ਸਿਰਫ ਫਾਇਦਾ ਹੀ ਲੈਣਾ ਜਾਣਦੇ ਆ ਸ਼ਹੀਦ ਪਰਿਵਾਰਾਂ ਦੇ ਨਾਮ ਦਾ। ਇਹਨਾਂ ਨੂੰ ਕੋਈ ਪਰਿਵਾਰਾਂ ਦੀ ਫਾਈਨੈਂਸ਼ੀਅਲੀ ਸਥਿਤੀ ਨਾਲ ਕੋਈ ਹਮਦਰਦੀ ਨਹੀਂ ਹੈ। ਇਹ ਸਿਰਫ ਜਿਹੜੇ ਸਿਆਸੀ ਲੋਕ ਹੁੰਦੇ ਆ ਨਾ, ਇਹ ਐਵੇਂ ਹੀ ਹੁੰਦੇ ਆ ਜੀ।
ਹੁਣ ਤਾਂ ਤੁਸੀਂ ਵੀ ਸਿਆਸੀ ਬਣ ਚੁੱਕੇ ਕਿਉਂਕਿ ਐਮਪੀ ਬਣ ਗਏ।
ਨਹੀਂ ਜੀ,
ਫਰੀਦਕੋਟ ਨੂੰ ਲੈ ਕੇ ਵਿਜ਼ਨ ਕੀ ਰਹਿਣ ਵਾਲਾ ਖਾਲਸਾ ਜੀ, ਕਿਉਂਕਿ ਖਾਸ ਤੌਰ ਤੇ ਦੇਖਿਆ ਜਾਵੇ
ਮੈਂ ਤੁਹਾਨੂੰ ਦੱਸ ਦਿੰਦਾ, ਹਾਲੇ ਮੈਂ ਐਮਪੀ ਵੀ ਨਹੀਂ ਸੀ ਬਣਿਆ, ਮੇਰੇ ਕੋਲੇ ਦੋ ਐਸੇ ਪਰਿਵਾਰ ਆਏ ਜਿਹੜੇ ਕਹਿੰਦੇ ਜੀ ਅਸੀਂ ਬਹੁਤ ਗਰੀਬ, ਮਤਲਬ ਐਵੇਂ ਹੈ ਵੀ ਸਾਨੂੰ ਮਦਦ ਦੀ ਲੋੜ ਹੈ। ਕਹਿੰਦੇ ਜੀ ਸਾਨੂੰ 20-20 ਹਜ਼ਾਰ 15-15 ਚਾਹੀਦਾ, ਮੈਂ ਦੇ ਤਾ। ਗੱਲ ਪਤਾ ਕੀ ਹੈ, ਤੁਸੀਂ ਇੱਕ ਗੱਲ ਸੋਚੋ ਵੀ ਉਹ ਕਹਿੰਦੇ ਜੀ ਅਸੀਂ ਵਿਆਜ 'ਤੇ ਪੈਸੇ ਲਿੱਤੇ ਹੈ 15 20-20 ਹਜ਼ਾਰ, ਵੀ ਸਾਨੂੰ ਵਿਆਜ ਵਾਲਾ ਤੰਗ ਕਰਦਾ ਹੈ। ਕੀ ਫਰਕ ਹੈ ਜੀ, ਅਸੀਂ 15-20 ਹਜ਼ਾਰ ਵੈਸੇ ਕਰ ਦਿੰਦੇ ਹਾਂ ਅਤੇ ਉਹ 15-20 ਹਜ਼ਾਰ ਦੀ ਉਹਨਾਂ ਦੇ ਨੂੰ ਟੈਨਸ਼ਨ ਹੈ, ਅਤੇ ਕੀ ਫਰਕ ਹੈ ਜੀ ਜੇ ਆਪਾਂ ਉਹਦੀ ਟੈਨਸ਼ਨ ਲਾਤੀ 15-20 ਹਜ਼ਾਰ 'ਚ, ਸਾਡਾ ਕੁਛ ਗਿਆ ਨਹੀਂ, ਉਹ ਵਿਚਾਰਾ ਆਨੰਦ 'ਚ ਹੋ ਗਿਆ ਯਾਰ ਵੀ ਮੇਰੀ ਟੈਨਸ਼ਨ ਉਤਰ ਗਈ, ਵੀ ਕਿੱਥੇ ਮੇਰੇ ਗੈਸ ਸਿਲੰਡਰ ਭਾਂਡੇ ਚੱਕਣ ਨੂੰ ਫਿਰਦੇ ਸੀ ਫਾਈਨਾਂਸਰ, ਬਈ ਹੁਣ ਉਹ ਚੈਨ ਨਾਲ ਸੌਂਗਾ ਤਾਂ ਸਹੀ, ਮੇਰਾ ਤਾਂ ਕੁਛ ਨਹੀਂ ਗਿਆ। ਕੀ ਹੈ ਜੀ 15-20 ਹਜ਼ਾਰ ਕੀ ਹੁੰਦਾ। ਅਤੇ ਆਪਾਂ ਇਹ ਛੋਟੀਆਂ ਛੋਟੀਆਂ ਗੱਲਾਂ ਗੌਰ ਨਹੀਂ ਕਰਦੇ। ਇਹ ਗਰੀਬ ਬੰਦੇ ਨੂੰ 15-20 ਹਜ਼ਾਰ ਦਾ ਸਹਾਰਾ ਬਹੁਤ ਹੁੰਦਾ ਹੈ।
ਫਰੀਦਕੋਟ ਨੂੰ ਲੈ ਕੇ ਕੀ ਵਿਜ਼ਨ ਰਹਿਣ ਵਾਲਾ, ਅਗਲੇ 5 ਸਾਲ ਤੁਹਾਡੇ ਸਾਹਮਣੇ ਆ, ਕਿਹੜੇ ਕੰਮ ਅਜਿਹੇ ਲੱਗੇ ਜਿਹੜੇ ਫਰੀਦਕੋਟ 'ਚ ਹੋਣ ਵਾਲੇ ਆ, ਔਰ ਇੱਕ ਟਾਈਮ ਲਿਮਿਟ ਕੀ ਰਹੇਗੀ ਕਿ ਇੰਨੇ ਟਾਈਮ 'ਚ ਪੂਰੇ ਕਰ ਲਾਂਗੇ?
ਗੱਲ ਇਹ ਹੈ ਜੀ, ਹਲੇ ਦੇਖੋ ਮੈਂ ਦੌਰਾ ਨਹੀਂ ਕੀਤਾ, ਹਲੇ ਮੈਂ 9 ਤਰੀਕ ਤੋਂ ਸ਼ੁਰੂ ਕਰ ਰਿਹਾ। ਮੈਂ ਤਾਂ ਲੱਗ ਗਿਆ ਜੀ ਕੰਮ 'ਤੇ ਆਪਣੇ 'ਤੇ, ਸੰਗਤ ਦੇ ਵਿੱਚ ਜਾਣਾ, ਫਰੀਦਕੋਟ ਦੇ ਇਲਾਕੇ ਦੇ ਵਿੱਚ ਘੁੰਮਣਾ ਫਿਰਨਾ। ਮੈਨੂੰ ਜੋ ਗੱਲ ਮਹਿਸੂਸ ਹੋਊਗੀ, ਜੋ ਮੈਨੂੰ ਲੋਕੀ ਕਹਿਣਗੇ, ਮੈਂ ਉਹੀ ਪਹਿਲ ਦੇ ਆਧਾਰ 'ਤੇ ਪਾਰਲੀਮੈਂਟ 'ਚ ਵੀ ਗੱਲ ਕਰੂੰਗਾ ਅਤੇ ਉਹੀ ਚੀਜ਼ ਮੈਂ ਆਪਣੇ ਹਲਕੇ ਵਾਸਤੇ ਲਿਆਉਣ ਲਈ ਤਤਪਰ ਰਹੂੰਗਾ।
ਖਾਸ ਤੌਰ ਤੇ ਜਦੋਂ ਕੇਂਦਰ ਦੀ ਸਿਆਸਤ ਦੇ ਵਿੱਚ ਦੇਖਦੇ ਆ, ਇੱਕ ਪਾਸੇ ਇੰਡੀਆ ਨਜ਼ਰ ਆ ਰਿਹਾ, ਇੱਕ ਪਾਸੇ ਐਨਡੀਏ ਨਜ਼ਰ ਆ ਰਿਹਾ। ਖਾਲਸਾ ਜੀ ਕਿਸ ਪਾਸੇ ਜਾ ਰਹੇ ਨੇਗੇ? ਕਹਿੰਦੇ ਆਫਰ ਕਾਫੀ ਆ ਚੁੱਕੇ ਨੇਗੇ, ਪਾਰਟੀਆਂ ਵਾਲੇ ਬੁਲਾ ਵੀ ਰਹੇ ਆ।
ਬਹੁਤ ਨਹੀਂ, ਮੈਂ ਕਹਿੰਦਾ ਜੀ, ਮਤਲਬ ਮੈਂ ਆਪਣੇ ਮੂੰਹ ਤੋਂ ਤਾਂ ਕੀ ਕਹਿਣਾ, ਮੈਨੂੰ ਬਹੁਤ ਕੁਛ ਦਿੰਦੇ ਆ ਜੀ, ਬਹੁਤ ਕੁਛ, ਜੋ ਤੁਸੀਂ ਕਹਿ ਲਓ ਬਈ ਮੂੰਹ ਤਾਂ ਖੋਲ੍ਹ, ਕਹਿੰਦੇ ਵੀ ਤੂੰ ਮੂੰਹ ਖੋਲ੍ਹ, ਕਿੱਥੇ ਖੋਲ੍ਹਦਾ?
ਕੀ ਕੀ ਆਫਰ ਆਇਆ, ਉਹ ਜ਼ਰੂਰ ਦੱਸੋ।
ਮੈਂ ਕਿਹਾ ਵੀ ਮੈਨੂੰ ਇਹਨਾਂ ਦੀ ਪੱਗ ਨੂੰ ਕੌਮ ਨੇ ਵੋਟ ਪਾ ਕੇ ਮੈਨੂੰ ਜਿਤਾਇਆ ਹੈ ਅਤੇ ਮੈਂ ਇਹਨਾਂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਮੈਂ ਕੌਮ ਦੀ ਸੇਵਾ ਕਰਨੀ ਹੈ, ਚਾਹੇ ਕੱਲ੍ਹ ਨੂੰ ਕੌਮ ਮੇਰੇ ਨਾਲ ਖੜ੍ਹੇ ਨਾ ਖੜ੍ਹੇ, ਮੈਂ ਕੌਮ ਦੀ ਹੀ ਸੇਵਾ ਕਰਨੀ ਹੈ। ਮੈਨੂੰ ਕੋਈ ਲਾਲਚ ਨਹੀਂ। ਰਾਤ ਵੀ ਆਏ ਸੀ, ਬਾਈ ਜੀ ਤੁਸੀਂ ਮੂੰਹ ਤਾਂ ਖੋਲ੍ਹੋ, 1000 ਕਰੋੜ, 500, ਕਿੰਨਾ? ਮੈਂ ਕਿਹਾ ਆਹ ਦੇਖੋ ਹੱਥ ਬੰਨੇ, ਬਈ ਮੈਂ ਕੌਮ ਦੀ ਸੇਵਾ ਕਰਨੀ ਆ, ਵੀ ਮੈਨੂੰ ਪੈਸਿਆਂ ਦਾ ਲਾਲਚ ਨਹੀਂ, ਨਾ ਮੈਨੂੰ ਹੈ। ਮੈਨੂੰ ਇੰਨਾ ਕਿ ਜ਼ਰੂਰ ਹੈ ਵੀ ਮਹਾਰਾਜ ਆਈ ਚਲਾਈ ਚਲਾਈ ਜਾਵੇ, ਬਸ ਇਕੱਠੇ ਕੁੱਠੇ ਕਰਨਾ ਮੈਨੂੰ ਕੋਈ ਸ਼ੌਂਕ ਨਹੀਂ।
ਮੰਤਰੀ ਮੰਤਰੀ ਬਣਾਉਣ ਦਾ ਵੀ ਕੋਈ ਦਿੱਤਾ ਆਫਰ?
ਬਹੁਤ ਕੁਛ ਹੈ ਜੀ, ਬਹੁਤ ਕੁਛ ਹੈ, ਬਸ ਜਦ ਤੁਹਾਨੂੰ ਕਹਿਤੀ ਗੱਲ ਜੀ, ਬਹੁਤ ਕੁਛ ਹੈ।
ਖਾਸ ਤੌਰ ਤੇ ਇੱਕ ਚੀਜ਼ ਹੋਰ ਹੈ, ਗਿੱਦੜਬਾਹਾ ਦੀ ਸੀਟ ਤੁਹਾਡੇ ਲੋਕ ਸਭਾ ਦੇ ਅੰਡਰ ਆਉਂਦੀ ਹੈ। ਰਾਜਾ ਵੜਿੰਗ ਲੁਧਿਆਣਾ ਤੋਂ ਜਿੱਤ ਚੁੱਕੇ ਨੇ ਔਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਾਈ ਇਲੈਕਸ਼ਨ ਹੁਣ ਗਿੱਦੜਬਾਹਾ 'ਚ ਤਿਆਰ ਨੇ।
ਹਾਂਜੀ,
ਤੁਹਾਡੀ ਪਾਰਟੀ ਦੀ ਕੀ ਪਲੈਨਿੰਗ ਹੈ? ਲੜੋਗੇ ਤੁਸੀਂ ਬਾਈ ਇਲੈਕਸ਼ਨ ਨੂੰ?
ਬਾਈ ਇਲੈਕਸ਼ਨ ਅਸੀਂ ਸਾਰੇ ਹੀ ਲੜਾਂਗੇ ਜੀ। ਸਾਡੀ ਪਾਰਟੀ, ਅਸੀਂ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨਾਲ, ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਕਮੇਟੀ ਬਣਾਵਾਂਗੇ, ਫਿਰ ਉਹਦੇ ਹਿਸਾਬ ਨਾਲ ਜਿਵੇਂ ਯੋਗ ਕੈਂਡੀਡੇਟ ਹੋਣਗੇ ਉਹਨਾਂ ਨੂੰ ਟਿਕਟ ਦੇਵਾਂਗੇ ਅਤੇ ਬਿਲਕੁਲ ਲੜਾਂਗੇ ਜੀ ਅਸੀਂ ਬਾਈ ਇਲੈਕਸ਼ਨ।
ਗਿੱਦੜਬਾਹਾ ਤੋਂ ਕੋਈ ਉਮੀਦਵਾਰ ਸੋਚਿਆ ਕਿ ਕੌਣ ਹੋ ਸਕਦਾ?
ਕੋਈ ਨਹੀਂ ਸੋਚਿਆ ਜੀ, ਅਸੀਂ ਹਲੇ ਕੋਈ ਉਮੀਦਵਾਰ ਨਹੀਂ ਸੋਚਿਆ। ਅਸੀਂ ਸੁਖਵਿੰਦਰ ਸਿੰਘ ਨੂੰ ਪ੍ਰੈਫਰੈਂਸ ਦਿੱਤੀ ਸੀ, ਉਹ ਕਹਿੰਦੇ ਵੀ ਮੈਂ ਬਰਨਾਲੇ ਤੋਂ ਸ਼ਾਇਦ ਨਾ ਖੜ੍ਹਾਂ, ਸ਼ਾਇਦ। ਮੈਂ ਕਿਹਾ ਬਾਈ ਜੀ, ਬਈ ਮੈਂ ਤਾਂ ਬਿਨਾਂ ਕਿਸੇ ਤੋਂ, ਦੇਖੋ ਲੋਕੀ ਕਹਿੰਦੇ ਆ ਜੀ ਸ਼ਹੀਦ ਪਰਿਵਾਰਾਂ ਨੂੰ ਕੋਈ ਪੁੱਛਦਾ ਨਹੀਂ, ਮੈਂ ਤਾਂ ਕਿਸੇ ਦੀ ਸਲਾਹ ਨਹੀਂ ਲਈ। ਮੈਂ ਤਾਂ ਸ਼ਹੀਦ ਪਰਿਵਾਰ ਹੈ, ਸਤਵੰਤ ਸਿੰਘ ਦਾ ਪਰਿਵਾਰ ਹੈ, ਮੈਂ ਕਿਸੇ ਨੂੰ ਪੁੱਛਿਆ ਨਹੀਂ। ਮੈਂ ਉਹਨਾਂ ਨੂੰ ਪੁੱਛਿਆ ਸੀ, ਕਹਿੰਦੇ ਹਾਂ ਮੈਂ ਲੜੂੰਗਾ, ਉਦੋਂ ਉਹਨਾਂ ਨੇ ਹਾਂ ਕੀਤੀ। ਮੈਂ ਬਿਨਾਂ ਕਿਸੇ ਪੁੱਛਿਓ, ਮੈਂ ਕਿਹਾ ਜੇ ਐਸੇ ਪਰਿਵਾਰ ਵਾਸਤੇ ਵੀ ਸਾਨੂੰ ਕਿਸੇ ਦੀ ਪੁੱਛਣਾ ਪੈ ਗਿਆ ਬਈ ਦੇਣੀ ਹੈ ਟਿਕਟ ਨਹੀਂ ਦੇਣੀ, ਤਾਂ ਉਹਨਾਂ ਚਿਰ ਸਾਡੇ 'ਚ ਫਰਕ ਕੀ ਹੈ?
ਦੂਸਰੀ ਚੀਜ਼ ਇੱਕ ਹੋਰ ਹੈ ਜੀ, ਜਿਸ ਤਰੀਕੇ ਦੇ ਨਾਲ ਕਹਿ ਲਈਏ ਕਿ ਇਸ ਵਾਰ ਪੰਥਕ ਸਿਆਸਤ ਦੇ ਵਿੱਚ ਦੋ ਚਿਹਰੇ, ਮੈਂ ਤੁਹਾਡਾ ਜ਼ਿਕਰ ਕਰ ਲਾਂ ਚਾਹੇ ਅੰਮ੍ਰਿਤਪਾਲ ਦਾ ਜ਼ਿਕਰ ਕਰ ਲਾਂ, ਉੱਭਰੇ ਨੇ। ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਪਾਰਟੀ ਹੈ ਉਸ ਨੂੰ ਢਾਹ ਲੱਗਦੀ ਹੋਈ ਨਜ਼ਰ ਆਈ ਹੈਗੀ ਔਰ ਅਗਲੇ ਪੰਥਕ ਚਿਹਰੇ ਤੁਸੀਂ ਉਭਾਰ ਕੇ ਪਾਰਟੀ ਬਣਾ ਸਕਦੇ ਹੋ ਜਾਂ ਅਕਾਲੀ ਦਲ ਨੂੰ ਅਡਾਪਟ ਕਰ ਸਕਦੇ ਹੋ ਉਸ ਤਰੀਕੇ ਦੇ ਨਾਲ?
ਨਹੀਂ ਜੀ ਨਹੀਂ, ਅਸੀਂ ਆਪਣੀ ਪਾਰਟੀ ਬਣਾਵਾਂਗੇ।
ਬਹੁਤ ਸੰਗਤ ਮੇਰੇ ਨਾਲ, ਲੀਡਰ ਬਹੁਤ ਫੋਨ ਆਉਂਦੇ ਹੈ, ਬਹੁਤ ਮੈਨੂੰ ਪਿਆਰ ਦਿੰਦੇ ਆ। ਉਹ ਹੈ ਤਾਂ ਮੇਰੇ ਨਾਲੋਂ ਸਾਰੇ ਹੀ ਵੱਡੇ ਹੈ ਅਤੇ ਕਹਿੰਦੇ ਜੀ ਤੁਸੀਂ ਅੱਗੇ ਆਓ। ਮੈਂ ਉਹਨਾਂ ਨੂੰ ਕਹਿੰਦਾ ਜੀ ਤੁਸੀਂ ਅੱਗੇ ਆਓ, ਤੁਸੀਂ ਵੱਡੇ ਹੋ, ਐਕਸਪੀਰੀਅੰਸਡ ਹੈ। ਅਤੇ ਨਹੀਂ, ਉਹ ਕਹਿੰਦੇ ਜੀ ਤੁਸੀਂ ਅੱਗੇ ਆਓ, ਅਸੀਂ ਸਾਰੇ ਹੀ ਤੁਹਾਡੇ ਨਾਲ ਚੱਲਾਂਗੇ, ਬਈ ਆਪਾਂ ਕੁਛ ਨਾ ਕੁਛ ਆਪਾਂ ਕੌਮ ਦਾ ਹੁਣ ਸਵਾਰਾਂਗੇ। ਅਤੇ ਮੈਂ ਕਿਹਾ ਠੀਕ ਹੈ ਜੀ, ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਹੈ। ਬਾਕੀ ਅਸੀਂ
2027 ਦੇ ਇਲੈਕਸ਼ਨ ਔਰ ਐਸਜੀਪੀਸੀ ਦੇ ਇਲੈਕਸ਼ਨ, ਦੋ ਇਲੈਕਸ਼ਨ ਅਜਿਹੇ ਹੈ ਜਿਹੜੇ ਹਾਲੇ ਤੱਕ ਕਹਿ ਲਈਏ ਕਿ ਇਸ ਤੋਂ ਬਾਅਦ ਹੋਣੇ ਬਾਕੀ ਨੇ, ਉਹਨਾਂ ਦੇ ਵਿੱਚ ਕੀ ਵਿਜ਼ਨ ਰਹੇਗਾ?
ਹਾਂਜੀ, ਬਿਲਕੁਲ ਸਾਡੀ 27 ਦੀ ਤਿਆਰੀ ਹੈ ਤੇ ਜੀ ਸ਼੍ਰੋਮਣੀ ਕਮੇਟੀ ਦੀ ਤਿਆਰੀ ਹੈ, ਸਾਡੀ ਦੋਨੋਂ ਇਲੈਕਸ਼ਨਾਂ ਦੀ ਤਿਆਰੀ ਹੈ। ਮੈਂ ਮਤਲਬ ਆਪਾਂ ਤਾਂ ਤੁਹਾਨੂੰ ਦੱਸ ਦਈਏ ਵੀ ਬਿਨਾਂ ਕਿਸੇ ਲੋਭ ਲਾਲਚ ਤੋਂ ਕੌਮ ਦੀ ਸੇਵਾ ਕਰਨੀ ਹੈ, ਬਿਨਾਂ ਕਿਸੇ ਲਾਲਚ ਤੋਂ, ਕੋਈ ਜੋ ਮਰਜ਼ੀ ਕਹਿੰਦਾ ਰਹੇ। ਮੈਂ ਇੱਕ ਗੱਲ ਕਹਿੰਦਾ ਵੀ ਮੈਂ ਜਿਹੜੇ ਮੈਨੂੰ ਕਹਿੰਦੇ ਆ ਜੀ ਨਾ ਵਿਕ ਜਾਣਾ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਇੱਕ ਗੱਲ ਤਾਂ ਸਮਝਦੇ ਹੋ ਨਾ ਵੀ ਹੁਣ ਤੱਕ ਮੈਨੂੰ ਆਫਰਾਂ ਆ ਲਈਆਂ ਹੋਣੀਆਂ ਤੇ ਮੈਂ ਹੁਣ ਤੱਕ ਤਾਂ ਵਿਕਿਆ ਨਹੀਂ, ਨਾਲੇ ਇਹੋ ਜਿਹੀਆਂ ਆਫਰਾਂ ਆਈਆਂ ਬਈ ਜੇ ਮੈਂ ਤਾਂ ਵਿਕਿਆ ਨਹੀਂ, ਤੁਸੀਂ ਜ਼ਰੂਰ ਵਿਕ ਜਾਂਦੇ। ਜਿਹੜੇ ਮੇਰੇ 'ਤੇ ਐਲੀਗੇਸ਼ਨ ਲਾਉਣੇ ਆ ਨਾ, ਉਹ ਜ਼ਰੂਰ ਵਿਕ ਜਾਂਦੇ ਤੇ ਮੈਂ ਤਾਂ ਵਿਕਿਆ ਨਹੀਂ, ਨਾ ਮੈਂ ਵਿਕਣਾ।
ਕੱਲ੍ਹ ਚੰਡੀਗੜ੍ਹ ਏਅਰਪੋਰਟ ਤੇ ਇੱਕ ਘਟਨਾ ਸਾਹਮਣੇ ਆਈ, ਕੁਲਵਿੰਦਰ ਕੌਰ ਨਾਮ ਦੀ CISF ਦੀ ਇੱਕ ਲੇਡੀਜ਼ ਹੈ, ਉਹਨਾਂ ਦੇ ਨਾਲ ਕੰਗਣਾ ਰਣੌਤ ਦਾ ਝਗੜਾ ਹੋਇਆ ਉਹ ਏਅਰਪੋਰਟ ਤੇ ਘਟਨਾ, ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਹਾਂ, ਹਾਂਜੀ। ਬਾਈ ਜੀ, ਜਿੰਨੇ ਵੀ ਐਵੇਂ ਸਾਡੇ ਮਾਵਾਂ ਭੈਣਾਂ ਬਾਰੇ, ਪੰਜਾਬ ਦੀਆਂ ਧੀਆਂ ਭੈਣਾਂ ਬਾਰੇ ਜਿੰਨੇ ਵੀ ਕੋਈ ਪੁੱਠੇ ਬੋਲਦਾ ਹੈ ਕੋਈ, ਉਹਦੇ ਨਾਲ ਐਵੇਂ ਹੀ ਹੋਣਾ ਚਾਹੀਦਾ ਹੈ। ਅਸੀਂ ਉਸ ਭੈਣ ਨਾਲ, ਕੁਲਵਿੰਦਰ ਕੌਰ ਨਾਲ ਮੈਂ ਖੜ੍ਹਿਆ। ਮੈਂ ਕੱਲ੍ਹ ਵੀ ਚੱਲਿਆ ਸੀ, ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਉਹਨੂੰ ਰਿਲੀਜ਼ ਕਰਤਾ ਉਦੋਂ ਹੀ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਥਾਣੇ ਦਾ ਘਿਰਾਓ ਹੋ ਜਾਣਾ, ਉਰੇ ਕੰਟਰੋਲ ਨਹੀਂ ਆਉਣਾ।
ਠੀਕ ਹੈ।
ਉਹਨਾਂ ਨੇ ਰਿਲੀਜ਼ ਕਰਤਾ ਅਤੇ ਉਹਨਾਂ ਨੇ ਕਿਹਾ ਵੀ ਮਹਿਕਮਾ ਜੇ ਕਾਰਵਾਈ ਕਰੂਗਾ, ਅਸੀਂ ਬਾਅਦ 'ਚ ਕਾਰਵਾਈ ਕਰਾਂਗੇ, ਜੇ ਮਹਿਕਮਾ ਕੰਪਲੇਂਟ ਕਰੂਗਾ। ਅਸੀਂ ਉਰਿਓਂ ਚੱਲੇ ਸੀ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਮੈਂ ਉਸ ਕੁੜੀ ਦਾ ਸਨਮਾਨ ਵੀ ਕਰੂੰਗਾ ਗੋਲਡ ਮੈਡਲ ਦੇ ਨਾਲ, ਅਤੇ ਮੈਂ ਉਸ ਦੇ ਨਾਲ ਖੜ੍ਹਾ ਹੈ ਕੁੜੀ ਦੇ ਨਾਲ, ਜਿੱਥੇ ਵੀ ਉਹਨੂੰ ਲੋੜ ਹੈ ਮੈਂ ਉਹਦੇ ਨਾਲ ਹਾਜ਼ਰ ਹਾਂ।
ਕੰਗਣਾ ਰਣੌਤ ਦੇ ਵੱਲੋਂ ਅੱਜ ਇੱਕ ਫੋਟੋ ਸ਼ੇਅਰ ਕੀਤੀ ਜਾਂਦੀ ਹੈ ਆਪਣੇ ਫੇਸਬੁੱਕ ਦੇ ਉੱਪਰ, ਉਸ ਦੇ ਉੱਪਰ ਜਿਸ ਸਮੇਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਉਹ ਤਸਵੀਰ ਸ਼ੇਅਰ ਕੀਤੀ ਗਈ ਹੈ ਗੋਲੀਆਂ ਮਾਰਦੇ ਹੋਇਆਂ ਦੀ, ਜਿਸ ਦੇ ਵਿੱਚ ਬੇਅੰਤ ਸਿੰਘ, ਸਤਵੰਤ ਸਿੰਘ ਦੀ ਤਸਵੀਰ ਨਜ਼ਰ ਆ ਰਹੀ ਹੈ ਔਰ ਉੱਤੇ ਉਹ ਲਿਖ ਰਿਹਾ ਕਿ ਐਮਰਜੈਂਸੀ ਜਲਦੀ ਰਿਲੀਜ਼ ਕਰਨ ਜਾ ਰਹੇ, ਇੱਕ ਫਿਲਮ ਦਾ ਨਾਮ ਉਹਨਾਂ ਦੀ ਐਮਰਜੈਂਸੀ, ਕਹਿੰਦੇ ਉਸ ਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਕਿਸ ਤਰੀਕੇ ਦੇ ਨਾਲ ਇੱਕ ਨਿਹੱਥੀ ਔਰਤ ਦੇ ਉੱਪਰ 35 ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਜਿਹੜੇ ਕਹਿ ਲਈਏ ਕਿ ਗਾਰਡ ਸੀ ਜਿਨ੍ਹਾਂ ਤੇ ਉਹ ਬਹੁਤ ਜ਼ਿਆਦਾ ਭਰੋਸਾ ਕਰਦੀ ਸੀ, ਕਹਿੰਦੀ ਇਹ ਖਾਲਿਸਤਾਨ ਹੈਗਾ।
ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਮੈਂ ਕੰਗਣਾ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹੈ, ਉਹ ਨਿਹੱਥੀ ਕਿੱਥੋਂ ਸੀ? 500 ਸਿਕਿਉਰਿਟੀ ਗਾਰਡ ਸੀ ਉਹਦੇ ਨਾਲ, ਜੇ ਉਹ ਨਹੀਂ ਖੜ੍ਹੇ ਤਾਂ ਅਸੀਂ ਕੀ ਕਰੀਏ? ਉਹ ਤਾਂ ਭੱਜ ਗਏ ਸਿੰਘਾਂ ਨੂੰ ਦੇਖ ਕੇ।
ਉਹ ਇਕੱਲੀ ਸੀ? ਕਿੰਨੇ ਸਿਕਿਉਰਿਟੀ ਗਾਰਡ ਸੀ ਉਹਦੇ ਨਾਲ ਹੋਰ? ਉਹਨੂੰ ਕਹਿ ਕੇ ਗੋਲੀ ਮਾਰੀ ਹੈ ਵੀ ਬੀਬੀ ਤੈਨੂੰ ਗੋਲੀ ਮਾਰਨੀ ਹੈ, ਤੂੰ ਸਾਡਾ ਅਕਾਲ ਤਖਤ ਸਾਹਿਬ ਢਾਇਆ, ਤੇ ਜੇ ਉਹ ਭੱਜ ਗਈ ਤੇ ਸਾਡਾ ਕੀ ਕਸੂਰ ਹੈ? ਇਹ ਤਾਂ ਯੋਧਾ ਹੀ ਖੜਦਾ ਹੁੰਦਾ ਹੈ। ਇਹ ਜਿਹੜੇ ਐਵੇਂ ਲਿਆ ਕੇ ਤਨਖਾਹਾਂ ਤੇ ਖੜਾ ਲੈਂਦੇ ਹੋ, ਇਹ ਕੰਮ ਨਹੀਂ ਆਉਂਦੇ। ਇਹ ਯੋਧੇ ਸੂਰਮੇ ਹੀ ਖੜਦੇ ਹੁੰਦੇ ਆ। ਇਹ ਸਿੱਖ ਹੀ ਖੜੇ ਆ ਹਿੰਦੁਸਤਾਨ ਦੇ ਨਾਲ, ਜਿਹਨੂੰ ਭਾਰਤ ਕਹਿੰਦੇ ਆ, ਹਿੰਦੁਸਤਾਨ ਕਹਿੰਦੇ ਆ, ਇਸ ਨੇ ਆਜ਼ਾਦੀ ਦਵਾਈ ਹੈ। ਤੇ ਅੱਜ ਜਿਹੜੀ ਕੌਮ ਨੇ ਇਸ ਦੇਸ਼ ਦਾ ਅੱਜ ਤੱਕ ਸਭ ਤੋਂ ਵੱਧ ਸਵਾਰਿਆ ਹੈ, ਅੱਜ ਉਹੀ ਕੌਮ ਉਹਨਾਂ ਦੇ ਕੱਖਾਂ 'ਚ ਚੁੱਭਦੀ ਹੈ।
ਜਿਸ ਤਰੀਕੇ ਨਾਲ ਕੱਲ ਕੰਗਨਾ ਰਣੌਤ ਵੱਲੋਂ ਅੱਤਵਾਦੀ ਔਰ ਉਗਰਵਾਦੀ ਸ਼ਬਦ ਹੈ ਜਿਹੜਾ ਪੰਜਾਬ ਦੇ ਲਈ ਇਸਤੇਮਾਲ ਕੀਤਾ ਗਿਆ, ਕਿ ਇਹ ਵੱਧ ਰਿਹਾ ਪੰਜਾਬ ਦੇ ਅੰਦਰ।
ਜੀ ਕਿੱਥੇ ਵੱਧ ਰਿਹਾ ਹੈ? ਕੀ ਵੱਧ ਗਿਆ ਹੈ ਬਈ? ਜੇ ਉਹਦੇ ਥੱਪੜ ਮਾਰਤੇ, ਜਦੋਂ ਕੋਈ ਬੰਦਾ ਗਲਤ ਗੱਲ ਕਰੂਗਾ ਸਾਡੀਆਂ ਧੀਆਂ ਭੈਣਾਂ ਵਾਸਤੇ ਤਾਂ ਉਹਦੇ ਥੱਪੜ ਹੀ ਪੈਣੇ ਆ, ਹੋਰ ਕੀ ਹੋਣਾ? ਇੰਨਾ ਸ਼ੁਕਰ ਕਰੋ ਵੀ ਥੱਪੜ ਹੀ ਪਏ ਆ। ਗਲਤ ਗੱਲ ਹੈ ਨਾ। ਤੁਸੀਂ ਇੱਕ ਗੱਲ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਜਾਂਦੇ ਹੋ, ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਤਾਂ ਜੇ ਜਿੰਨੇ ਹਿੰਦੂ ਇਸ ਦੇਸ਼ ਦੇ ਜਿਹੜੇ ਤਾਂ ਸਮਝਦਾਰ ਹੈ, ਉਹ ਤਾਂ ਕਹਿੰਦੇ ਆ ਜੇ ਅਸੀਂ ਸਿੱਖਾਂ ਦਾ ਸਾਰੀ ਜ਼ਿੰਦਗੀ ਵੀ ਅਹਿਸਾਨ ਲਾਈਏ ਤਾਂ ਅਸੀਂ ਲਾਹ ਨਹੀਂ ਸਕਦੇ। ਸਾਡਾ ਅਸਤਿਤਵ, ਸਾਡਾ ਵਜੂਦ ਇਹਨਾਂ ਕਰਕੇ ਹੈ। ਇਹ ਹੁਣ ਜਿਹੜੇ ਸਿਆਸੀ ਲੋਕ ਹੈ, ਇਹਨਾਂ ਨੂੰ ਹੁਣ ਅਸੀਂ ਚੁੱਭਦੇ ਹਾਂ ਬਈ ਜੀ ਇਹ ਸਿੱਖ ਹੈ, ਤੇ ਤੁਹਾਡਾ ਖਹਿੜਾ ਕਿਹਨੇ ਛਡਾਇਆ ਸੀ ਮੁਗਲਾਂ ਤੋਂ? ਸਿੱਖਾਂ ਨੇ ਹੀ ਛਡਾਇਆ ਨਾ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਫਿਰ ਇਹਨਾਂ ਨੂੰ ਸਵਾਦ ਆਉਂਦਾ।
ਦੂਜੀ ਚੀਜ਼ ਇੱਕ ਹੋਰ ਹੈ, ਜਿਸ ਦੇਸ਼ ਦੀ ਸੰਸਦ ਦੇ ਵਿੱਚ ਤੁਸੀਂ ਬੈਠਣ ਜਾ ਰਹੇ ਹੋ, ਰਾਹੁਲ ਗਾਂਧੀ ਵੀ ਉਸੇ ਸੰਸਦ ਦੇ ਅੰਦਰ ਨੇ, ਕੰਗਨਾ ਰਣੌਤ ਵੀ ਉਸੇ ਸੰਸਦ ਦੇ ਅੰਦਰ ਹੋਏਗੀ, ਤੁਸੀਂ ਵੀ ਉੱਥੇ ਹੋਵੋਗੇ। ਮਾਹੌਲ ਕਿਸ ਤਰੀਕੇ ਦਾ ਜਾਪਦਾ ਹੈ ਕਿ ਹੋਣ ਵਾਲਾ ਹੈਗਾ ਔਰ ਤੁਸੀਂ ਕਿਸ ਤਰੀਕੇ ਦੇ ਮੁੱਦੇ ਜਿਹੜੇ ਸੰਸਦ 'ਚ ਜਾ ਕੇ ਚੁੱਕਣ ਵਾਲੇ ਹੋ?
ਮੈਂ ਜੀ, ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਅੰਦਰੋਂ ਇਸ ਗੱਲ ਕਰਕੇ ਬਈ ਉੱਥੇ ਸਾਰੇ ਇਕੱਲੇ ਇਹੀ ਨਹੀਂ, ਸਾਰੀ ਪਾਰਲੀਮੈਂਟ, ਸਾਰੇ ਦੇਸ਼ ਦੇ ਨੁਮਾਇੰਦੇ ਦੇਖਣਗੇ ਬਈ 40 ਸਾਲ ਬਾਅਦ ਵੀ ਜਿਹਨੇ ਇੰਦਰਾ ਗਾਂਧੀ ਤੋਂ ਗੋਲਡਨ ਟੈਂਪਲ ਦਾ ਬਦਲਾ ਲਿਆ ਸੀ, ਉਹਦੇ ਪੁੱਤ ਦਾ, ਉਸਦੇ ਪਰਿਵਾਰ ਦਾ ਅੱਜ ਵੀ ਕੌਮ ਸਤਿਕਾਰ ਕਰਦੀ ਹੈ। ਉਹਦੇ ਪੁੱਤ ਨੂੰ ਅੱਜ ਵੀ 40 ਸਾਲ ਬਾਅਦ ਵੀ ਜਿਤਾ ਕੇ ਭੇਜਿਆ ਹੈ ਕੌਮ ਨੇ। ਇੰਨਾ ਸਤਿਕਾਰ ਹੈ ਸਾਡੇ ਪਰਿਵਾਰ ਦਾ ਕੌਮ ਦੀ ਨਿਗਾਹ ਦੇ ਵਿੱਚ। ਸਾਰੇ ਇਹਨਾਂ ਨੂੰ ਤੇ ਸਾਰੀ ਦੁਨੀਆ ਨੂੰ ਇਹ ਸੁਨੇਹਾ ਜਾਊਗਾ ਬਈ ਸਿੱਖ ਆਪਣੇ ਸ਼ਹੀਦਾਂ ਦਾ ਕਿੰਨਾ ਸਤਿਕਾਰ ਕਰਦੇ ਆ।
ਮੁੱਦੇ ਕਿਹੜੇ ਚੱਕਣ ਵਾਲੇ ਹੋ ਸੰਸਦ 'ਚ?
ਸਭ ਤੋਂ ਪਹਿਲਾਂ ਤਾਂ ਮੁੱਦਾ ਇਹ ਹੈ ਜੀ ਬਈ ਅਸੀਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਹਰੇਕ ਹੀ ਮੁੜ ਕੇ ਕਹਿ ਦਿੰਦਾ ਜੀ ਸਾਡਾ ਤਾਂ ਮੁੰਡਾ ਮੈਂਟਲੀ ਅਪਸੈਟ ਸੀ। ਅਸੀਂ ਇਸ ਤੇ ਚਾਹੁੰਦੇ ਹਾਂ ਵੀ ਪਰਚਾ 302 ਦਾ ਦਰਜ ਹੋਣਾ ਚਾਹੀਦਾ ਹੈ, ਜਿਹੜਾ ਵੀ ਮਹਾਰਾਜ ਦੀ ਬੇਅਦਬੀ ਕਰੇ। ਬੰਦੀ ਸਿੰਘਾਂ ਦਾ ਮੁੱਦਾ, ਜਿਹਨਾਂ ਨੂੰ ਉਮਰਾਂ 30-30 ਸਾਲ ਹੋ ਗਏ ਅੰਦਰ ਬੈਠੇ ਨੂੰ। ਜਿਹੜਾ ਤਾਂ ਇਹਨਾਂ ਵਾਸਤੇ ਕੋਈ ਇੰਦਰਾ ਗਾਂਧੀ ਵਾਸਤੇ ਹਾਈਜੈਕ ਕਰਦਾ, ਉਹ ਤਾਂ ਬਣਦੇ ਆ MP, ਤੇ ਜਿਹੜੇ ਸਿੱਖਾਂ ਵਾਸਤੇ ਕੁਝ ਕਰਦਾ ਉਹਨੂੰ ਸਜ਼ਾ ਹੋਣ ਤੋਂ ਬਾਅਦ ਵੀ ਨਹੀਂ ਛੱਡਿਆ ਜਾਂਦਾ। ਇਹ ਜਿਹੜੀ ਡਬਲ ਸਟੈਂਡਰਡ ਹੈ, ਇਹ ਕਦੋਂ ਤੱਕ ਚੱਲੂਗਾ ਨਾ? ਇਹ ਡਬਲ ਸਟੈਂਡਰਡ ਹੀ ਡਿਫਰੈਂਸ ਕ੍ਰੀਏਟ ਕਰਦਾ ਹੈ।
ਜੇ ਕੁਲਵਿੰਦਰ ਕੌਰ ਇਲੈਕਸ਼ਨ ਲੜਨਾ ਚਾਹੇ, ਤੁਹਾਡੀ ਪਾਰਟੀ ਟਿਕਟ ਦੇਣ ਲਈ ਤਿਆਰ ਹੈ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਜੀ ਆਇਆਂ ਨੂੰ।
ਕਿਹੜੀ ਸੀਟ ਵਧੀਆ ਲੱਗ ਰਹੀ ਹੈ ਤੁਹਾਨੂੰ?
ਜਿਹੜੀ ਕੁੜੀ ਕਹੂਗੀ, ਅਸੀਂ ਮੇਰੀ ਭੈਣ ਕਹੂਗੀ, ਮੈਂ ਉਹੀ ਸੀਟ ਛੱਡ ਦੂੰਗਾ ਜੀ।
ਤੁਸੀਂ ਆਫਰ ਕਰੋਗੇ ਕੁਲਵਿੰਦਰ ਕੌਰ ਨੂੰ ਕਿ ਆਓ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜੋ?
ਬਿਲਕੁਲ ਜੀ, ਬਿਲਕੁਲ, ਮੈਂ ਆਫਰ ਕਰ ਦਿੰਦਾ ਜੀ ਉਹਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਆਫਰ ਕਰ ਦਿੰਦਾ। ਜੇ ਉਹ ਕੁੜੀ ਭੈਣ ਸਾਡੀ ਚਾਹੁੰਦੀ ਹੈ ਤਾਂ ਅਸੀਂ ਨਾਲ ਆਉਂਦੇ।
ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ gallbaat ਕਰ ਰਹੇ ਸੀ ਸਰਬਜੀਤ ਸਿੰਘ ਖਾਲਸਾ ਦੇ ਨਾਲ, ਜੋ ਨਵੇਂ-ਨਵੇਂ ਫਰੀਦਕੋਟ ਤੋਂ ਸੰਸਦ ਮੈਂਬਰ ਚੁਣ ਕੇ ਆਏ ਨੇ, ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਕੁਲਵਿੰਦਰ ਕੌਰ ਇਲੈਕਸ਼ਨ ਲੜਨ ਲਈ ਤਿਆਰ ਹੈ, ਅਸੀਂ ਟਿਕਟ ਦੇਣ ਲਈ ਵੀ ਤਿਆਰ ਹਾਂ। ਔਰ ਨਾਲ ਦੀ ਨਾਲ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮਾਮਲਾ ਹੋਵੇ, ਉਹ ਤਮਾਮ ਮੁੱਦੇ ਨੇ ਜਿਹੜੇ ਦੇਸ਼ ਦੀ ਸੰਸਦ ਦੇ ਅੰਦਰ ਚੁੱਕੇ ਜਾਣਗੇ। ਕੈਮਰਾਮੈਨ ਤਜਿੰਦਰ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ।